ਅੰਮ੍ਰਿਤਸਰ 'ਚ ਪੁਲਿਸ ਮੁਕਾਬਲੇ ਦੌਰਾਨ ਗੈਂਗਸਟਰ ਜੱਗੂ ਭਗਵਾਨਪੁਰੀਆ ਨਾਲ ਜੁੜੇ ਪੰਜ ਸਾਥੀ ਗ੍ਰਿਫਤਾਰ ਕੀਤੇ ਗਏ। ਮੁਕਾਬਲੇ 'ਚ ਇੱਕ ਦੋਸ਼ੀ ਜ਼ਖਮੀ ਹੋਇਆ। ਐਨਕਾਊਂਟਰ ਬਾਰੇ ਜਾਣਕਾਰੀ ਦਿੰਦੇ ਹੋਏ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਗੁਰਪ੍ਰੀਤ ਸਿੰਘ ਭੁੱਲਰ ਆਈਪੀਐਸ ਨੇ ਦੱਸਿਆ ਕਿ ਟਾਰਗੇਟ ਕਿਲਿੰਗ ਦੀ ਵੱਡੀ ਸਾਜ਼ਿਸ਼ ਨਾਕਾਮ ਕੀਤੀ ਗਈ। ਅੰਮ੍ਰਿਤਸਰ ਤੋਂ ਜਸਵੀਰ ਸਿੰਘ ਲਾਲੀ ਦੀ ਖਾਸ ਰਿਪੋਰਟ।
ਬੇਸਿਕਲੀ ਸਾਡੇ ਜਿਹੜਾ ਮਾਨਯੋਗ ਸੀਐਮ ਸਾਹਿਬ ਵੱਲੋਂ ਆਰਗੇਨਾਈਜ਼ਡ ਕ੍ਰਾਈਮ ਦੇ ਅਗੇਂਸਟ ਜ਼ੀਰੋ ਟੋਲਰੈਂਸ ਪਾਲਿਸੀ, ਉਹ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਦੇ ਵਿੱਚ ਸਪੈਸ਼ਲ ਆਪਰੇਸ਼ਨ ਅਸੀਂ ਚਲਾਉਂਦੇ ਰਹਿੰਦੇ ਹਾਂ ਆਰਗੇਨਾਈਜ਼ਡ ਗੈਂਗਸ ਦੇ ਖਿਲਾਫ। ਉਹਦੇ ਸਾਡੇ ਐਸਐਚਓ ਕੈਂਟ ਜਤਿੰਦਰ ਸਿੰਘ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਕੁਝ ਲੋਕ ਜਿਹੜੇ ਆ ਉਹ ਟਾਰਗੇਟ ਕਿਲਿੰਗ ਕਰਨਾ ਚਾਹੁੰਦੇ ਤੇ ਆਰਮਡ ਨੇ। ਉਹਦੇ ਤਹਿਤ ਮੁਕੱਦਮਾ ਉਹਨਾਂ ਨੇ ਦਰਜ ਕੀਤਾ ਸੀ। ਉਸ ਤੋਂ ਬਾਅਦ ਤਫਤੀਸ਼ ਦੇ ਵਿੱਚ ਚੱਲ ਰਹੇ ਸੀਗੇ ਔਰ ਅਹ, ਜਿਹੜਾ ਪਹਿਲਾ ਕੇਸ ਉਹਨਾਂ ਨੂੰ ਐਜ਼ ਪਰ ਜਿਹੜਾ ਇਨਫੋਰਮੇਸ਼ਨ ਆ, ਉਹ ਪਹਿਲਾਂ ਦੋ ਦਿਨ ਪਹਿਲਾਂ ਦਰਜ ਕੀਤਾ ਗਿਆ ਸੀਗਾ, ਸੱਤ ਤਰੀਕ ਨੂੰ, ਸੌਰੀ, ਸੱਤ ਨੂੰ ਇਹ ਮੁਕੱਦਮਾ ਦਰਜ ਹੋਇਆ, ਪਰ ਉਸ ਉਹਦੇ ਵਿੱਚ ਤਿੰਨ ਬੰਦੇ ਫੜੇ ਗਏ ਤੇ ਬਾਕੀ ਬੰਦੇ ਭੱਜ ਗਏ ਸੀਗੇ। ਸੋ ਉਹਨਾਂ ਦੀ ਤਲਾਸ਼ ਦੇ ਵਿੱਚ ਅਹ, ਜਿਹੜਾ ਇੱਥੇ ਇਸ ਏਰੀਏ ਜਿੱਥੇ ਆਪਾਂ ਖੜੇ ਆ, ਇੱਥੇ ਐਸਐਚਓ ਕੈਂਟ ਨੇ ਉਹਨਾਂ ਨੂੰ ਅਹ, ਦੋ ਮੋਟਰਸਾਈਕਲ ਤੇ ਜਿਹੜੇ ਸਵਾਰ ਸੀਗੇ ਬੰਦੇ, ਉਹਨਾਂ ਨੂੰ ਅਹ, ਰੋਕਿਆ ਤੇ ਉਹਨਾਂ ਨੇ ਫਾਇਰ ਕਰਤਾ ਪੁਲਿਸ ਪਾਰਟੀ ਤੇ ਔਰ ਐਕਸਚੇਂਜ ਪੁਲਿਸ ਦੀ ਜਿਹੜੀ ਗੱਡੀ ਹੈ ਉਹਦੇ ਵੀ ਅਹ, ਲੱਗਿਆ ਫਾਇਰ। ਫਿਰ ਇਹਨਾਂ ਨੇ ਉਹਨਾਂ ਨੂੰ ਵਾਰਨ ਕੀਤਾ, ਪਰ ਫਿਰ ਉਹਦੇ ਜਵਾਬੀ ਫਾਇਰ ਚ ਉਹਨੇ ਇੱਕ ਹੋਰ ਫਾਇਰ ਅੱਗੇ ਕੀਤਾ ਤੇ ਇੱਕ ਮੁਲਜ਼ਮ ਜਿਹੜਾ ਮੋਟਰਸਾਈਕਲ ਚਲਾ ਰਿਹਾ ਸੀ ਉਹ ਅਗਲੇ ਪਾਸੇ ਭੱਜ ਗਿਆ। ਦੂਜਾ ਜਿਹੜਾ ਅਦਿੱਤਿਆ ਰਾਜ, ਜਿਹਦੀ ਪਛਾਣ ਹੋਈ ਆ, ਉਹਦੇ ਗੋਲੀ ਲੱਗੀ। ਜਦੋਂ ਸੈਲਫ ਡਿਫੈਂਸ ਪੁਲਿਸ ਨੇ ਫਾਇਰ ਕੀਤਾ, ਉਹਨੂੰ ਹਸਪੀਟਲ ਐਡਮਿਟ ਕਰਾਇਆ ਗਿਆ। ਜਿਹੜੀ ਮੇਨ ਗੱਲ ਇਹਦੇ ਚ ਸਭ ਤੋਂ ਇੰਪੋਰਟੈਂਟ ਹੈ ਕਿ ਜੱਗੂ ਭਗਵਾਨਪੁਰੀਆ ਜਿਹੜਾ ਗੈਂਗ ਹੈ, ਉਹਦੇ ਦੋ ਜਿਹੜੇ ਅਹ, ਜਿਹੜੇ ਸੈਕੰਡ ਇਨ ਕਮਾਂਡ ਸਮਝ ਲਓ, ਅੰਮ੍ਰਿਤ ਦਾਲਮ ਤੇ ਕੇਸ਼ਵ ਸ਼ਿਵਾਲਾ, ਇਹਨਾਂ ਨੇ ਜਿਹੜੇ ਆਪਰੇਟ ਕਰ ਰਹੇ ਸੀ। ਔਰ ਇਹਦੇ ਚ ਇੰਪੋਰਟੈਂਟ ਗੱਲ ਹੈ, ਇਹ ਪੰਜ ਬੰਦਿਆਂ ਚ ਇੱਕ ਅਦਿੱਤਿਆ ਰਾਜ ਜਿਹੜਾ ਬਿਹਾਰ ਦਾ ਰਹਿਣ ਵਾਲਾ, ਨਲੰਦਾ ਬਿਹਾਰ ਦਾ ਰਹਿਣ ਵਾਲਾ, ਔਰ ਪਹਿਲੀ ਵਾਰ ਇਹ ਸ਼ਾਇਦ ਹੋਇਆ ਕਿ ਪੰਜਾਬੀ ਗੈਂਗਸਟਰਸ ਜਿਹੜੇ ਆ ਉਹ ਆਊਟ ਆਫ ਸਟੇਟ ਬੰਦਿਆਂ ਨੂੰ ਲੈ ਕੇ ਵਿੱਚ ਸ਼ਾਮਲ ਕਰ ਰਹੇ ਸੋ that identity ਕੰਸੀਲ ਹੋ ਜੇ। ਔਰ ਅਦਿੱਤਿਆ ਰਾਜ ਜਿਹੜਾ ਇੰਜਰਡ ਹੋਇਆ, ਇਹ ਇੰਪੋਰਟੈਂਟ ਇਸ ਕਰਕੇ ਹੈ ਕਿ ਕਾਫੀ ਦੇਰ ਤੋਂ ਪਤਾ ਲੱਗਿਆ ਇਹਦੇ ਜੋ ਨਾਲਦਿਆਂ ਦੀ ਪੁੱਛਗਿੱਛ ਤੋਂ ਵੀ ਪੰਜਾਬ ਦੇ ਵੱਖ-ਵੱਖ ਜਗ੍ਹਾ ਦੇ ਉੱਤੇ ਰਹਿ ਰਿਹਾ ਸੀ, ਇਹਨੂੰ ਪਨਾਹ ਦਿੱਤੀ ਹੋਈ ਸੀ ਔਰ ਇਹਨਾਂ ਦਾ ਮੇਨ ਪਰਪਸ ਸੀ ਕਿ ਸ- ਕੋਈ ਨਾ ਕੋਈ ਟਾਰਗੇਟ ਕਿਲਿੰਗ ਕਰਨੀ। ਹੁਣ ਇਹ ਜਿਹੜੀ ਰਿਕਵਰੀ ਹੈ, ਬੜਾ ਇੱਕ ਸਫਿਸਟੀਕੇਟਡ ਗਲੌਕ ਪਿਸਟਲ ਹੈ ਨੌਂ ਐਮਐਮ, ਜਿਹੜਾ ਮੇਡ ਇਨ ਟਰਕੀ ਹੈ ਔਰ ਆਟੋਮੈਟਿਕ ਫਾਇਰ ਵੀ ਜਿਹੜਾ ਕਰਦਾ, ਬਹੁਤ ਹੀ ਜ਼ਿਆਦਾ ਲੀਥਲ ਹੈ, ਉਹ ਰਿਕਵਰ ਹੋਇਆ, ਜਿਹੜਾ ਕਿ ਇਹ ਜਿ- ਜਿਹਦੇ ਨਾਲ ਇਹਨੇ ਇਸ ਤੇ ਪੁਲਿਸ ਪਾਰਟੀ ਤੇ ਅਦਿੱਤਿਆ ਨੇ ਫਾਇਰ ਕੀਤਾ। ਇੱਕ ਬੱਤੀ ਬੋਰ ਦਾ ਦੂਜਾ ਪਿਸਟਲ ਮਿਲਿਆ ਦੂਸਰੇ ਅਕਿਊਜ਼ਡ ਜਿਹੜਾ ਇਹਦੇ ਨਾਲ ਭੱਜਿਆ ਸੀਗਾ, ਕੁਲਵਿੰਦਰ ਬਿੱਲਾ।
ਤੋ ਇਨ- ਇੱਕ ਵਰਨਾ ਕਾਰ ਹੈਗੀ ਹੈ, ਇੱਕ ਮੋਟਰਸਾਈਕਲ, ਬਾਕੀ ਕੁਝ ਹੋਰ ਮਾਰੂ ਹਥਿਆਰ ਨੇ। ਤੋ ਮੇਰਾ ਇਹ ਅਹ, ਮੰਨਣਾ ਹੈ ਕਿ ਬਹੁਤ ਵੱਡਾ ਇੱਕ ਜਿਹੜਾ ਐਕਸ਼ਨ ਹੈ ਔਰ ਕੋਈ ਟਾਰਗੇਟ ਕਿਲਿੰਗ ਜਿਹੜੀ ਹੈ, ਉਹ ਬਚ ਗਈ ਹੈ ਇਹਨਾਂ ਦੀ ਅਰੈਸਟ ਨਾਲ। ਹੁਣ ਇਹਨਾਂ ਦੀ ਪੁੱਛਗਿੱਛ ਹੋਏਗੀ ਡਿਟੇਲ ਚ ਔਰ ਇਹ ਕਾਫੀ ਇੰਪੋਰਟੈਂਟ ਮੋਡਿਊਲ ਹੈਗਾ ਜੱਗੂ ਭਗਵਾਨਪੁਰੀਆ ਗੈਂਗ ਦਾ, ਜਿਹਨੂੰ ਕਿ ਜਿਵੇਂ ਮੈਂ ਦੱਸਿਆ ਅੰਮ੍ਰਿਤ ਦਾਲਮ ਜਿਹੜਾ ਬਟਾਲੇ ਦਾ, ਹੁਣ ਇਸ ਵੇਲੇ ਦੋਨੋਂ ਅਬਰੋਡ ਨੇ, ਕੇਸ਼ਵ ਸ਼ਿਵਾਲਾ ਚਲਾ ਰਹੇ ਨੇ ਔਰ ਲੋਕਾਂ ਨੂੰ ਫਿਰੌਤੀ ਵਾਸਤੇ, ਐਕਸਟੋਰਸ਼ਨ ਵਾਸਤੇ ਕਾਲਾਂ ਕਰਦੇ ਨੇ। ਤੇ ਉਸ ਤੋਂ ਬਾਅਦ ਇਹ ਜਿਹੜੇ ਹੁਣ ਇਹਨਾਂ ਨੂੰ ਇੱਕ ਟਾਰਗੇਟ ਦਿੱਤਾ ਜਾਣਾ ਸੀਗਾ ਔਰ ਜਿਹੜੇ ਨਾਲ ਦੇ ਦੋ- ਤਿੰਨ ਮੁੰਡੇ ਅਹ, ਦੂਸਰੇ ਨੇ, ਉਹ ਇਹਨਾਂ ਦੇ ਐਸੋਸੀਏਟਸ ਬਣਾਏ ਗਏ। ਇਹਨਾਂ ਨੂੰ ਸਾਰਿਆਂ ਨੂੰ ਜੱਗੂ ਨੇ ਤੇ ਅੰਮ੍ਰਿਤ ਅਹ, ਦਾਲਮ ਨੇ ਤੇ ਕੇਸ਼ਵ ਨੇ ਆਪਸ 'ਚ ਜੋੜਿਆ। ਜਿਹੜੇ ਦੂਸਰੇ ਲੜਕੇ ਨੇ, ਕੋ- ਅਹ, ਜਿਹੜਾ ਅਦਿੱਤਿਆ ਰਾਜ ਤਾਂ ਨਲੰਦਾ ਬਿਹਾਰ ਦਾ ਹੈ, ਅਠਾਰਾਂ ਸਾਲ ਦਾ ਹੈਗਾ, ਇਲੈਕਟ੍ਰੋਨਿਕ ਇੰਜੀਨੀਅਰਿੰਗ ਕੀਤੀ ਹੈ, ਅਨਐਮਪਲੋਇਡ ਹੈ। ਕੁਲਵਿੰਦਰ ਬਿੱਲਾ ਹੈਗਾ ਰਸੂਲਪੁਰ ਬੇਟ ਗੁਰਦਾਸਪੁਰ ਦਾ, ਡਰਾਈਵਰ ਹੈ ਬਾਈ ਪ੍ਰੋਫੈਸ਼ਨ। ਇਹ ਤੇ ਪਹਿਲਾਂ ਵੀ ਇੱਕ ਚਾਰ ਸੌ ਛੇ ਅੱਠ ਦਾ ਕੇਸ ਹੈਗਾ ਪੁਰਾਣਾ ਪੁਰਾਣਾ ਸ਼ਾਲਾ ਗੁਰਦਾਸਪੁਰ ਥਾਣੇ 'ਚ। ਵਿਕਰਮ ਜਿਹੜਾ ਹੈਗਾ ਇੱਕ ਅ, ਤੀਸਰਾ ਮੁਲਜ਼ਮ ਜਿਹੜਾ ਦਾਊਵਾਲ ਗੁਰਦਾਸਪੁਰ ਦਾ ਹੈ, ਇਹ ਅਨਐਮਪਲੋਇਡ ਹੀ ਹੈ, ਪੱਚੀ ਸਾਲ ਦਾ, ਬਾਰ੍ਹਵੀਂ ਪਾਸ ਹੈ। ਮਨਪ੍ਰੀਤ ਬੂੜਾ ਹੈ, ਇਹ ਜਗਤਪੁਰ ਕਲਾਂ ਅ, ਜਿਹੜੇ ਕਲਾਂ ਹੈਗੀ ਹੈ ਗੁਰਦਾਸਪੁਰ, ਬਾਰ੍ਹਵੀਂ ਪਾਸ ਹੈ, ਇਹ ਵੀ ਅਨਐਮਪਲੋਇਡ ਹੈ। ਤੇ ਗੁਰਪ੍ਰੀਤ ਗੋਪੀ ਹੈ, ਇਹ ਅਜਨਾਲੇ ਦੇ ਕੋਲ ਪਿੰਡ ਹੈ ਦਾ ਅੰਮ੍ਰਿਤਸਰ ਰੂਰਲ ਦੇ ਵਿੱਚ, ਇਹ ਵੀਹ ਸਾਲ ਦਾ ਹੈ, ਇਹ ਵੀ ਅਨਐਮਪਲੋਇਡ ਹੈ। ਸੋ ਇਹ ਸਾਰੇ ਬੰਦੇ ਇਕੱਠੇ ਹੋ ਕੇ ਇੱਕ ਗੈਂਗ ਮੋਡਿਊਲ ਚਲਾਇਆ ਜਾ ਰਿਹਾ ਸੀਗਾ ਔਰ ਇਹਨਾਂ ਨੂੰ ਟਾਸਕ ਜਿਹੜੇ ਦੇਣੇ ਜ- ਦਿੱਤੇ ਜਾਣੇ ਸੀ, ਇਹਨੂੰ ਅਦਿੱਤਿਆ ਨੂੰ ਬੇਸਿਕਲੀ ਜੋ ਲੁਕੋਇਆ ਗਿਆ ਹੈ, ਸਾਡੀ ਜਿਹੜੀ ਮੁੱਢਲੀ ਪੁੱਛਗਿੱਛ ਤੋਂ ਪਤਾ ਲੱਗਿਆ ਮੁਲਜ਼ਮਾਂ ਤੋਂ, ਵੱਖ-ਵੱਖ ਸ਼ਹਿਰ ਤੇ ਅ, ਗੁਰਦਾਸਪੁਰ, ਬਟਾਲਾ ਏਰੀਆ ਔਰ ਈਵਨ ਲੁਧਿਆਣਾ ਵੀ ਇਹਨੂੰ ਰੱਖਿਆ ਗਿਆ ਸੀ ਲੁਕੋ ਕੇ। ਔਰ ਇਹ ਪਹਿਲੀ ਵਾਰ ਮੈਂ ਇਹ ਦੇਖਿਆ ਕਿ ਇਸ ਤਰ੍ਹਾਂ ਦੀ ਕੰਸੀਲਡ ਆਇਡੈਂਟੀਟੀ ਵੀ ਬਾਹਰਲਾ ਬੰਦਾ ਆ ਜਾਏ ਤਾਂ ਕਿ ਪੰਜਾਬ ਦੇ ਵਿੱਚ ਸ਼ੱਕ ਹੀ ਨਹੀਂ ਪੈਂਦਾ ਵੀ ਇਹ ਬੰਦਾ ਤਾਂ ਬਾਹਰਲਾ ਹੈ। ਸੋ ਮੈਂ ਇਹਨੂੰ ਬੜੀ ਅੱਛੀ ਕਾਮਯਾਬੀ ਮੰਨਦਾ। ਇਹਦੀ ਸਾਰੀ ਜਿਹੜੀ ਆਪਰੇਸ਼ਨ ਨੂੰ ਸੁਪਰਵਾਈਜ਼ ਕੀਤਾ ਰਵਿੰਦਰਪਾਲ ਸਾਡੇ ਡੀਸੀਪੀ ਸਾਹਿਬ ਨੇ, ਸ੍ਰੀ ਵਨੇਲਾ ਜੀ ਸਾਡੇ ਏਡੀਸੀਪੀ ਟੂ, ਸ਼ਿਵਦਰਸ਼ਨ ਏਸੀਪੀ ਵੈਸਟ ਔਰ ਜਤਿੰਦਰ ਜਿਹੜੇ ਸਾਡੇ ਐਸਐਚਓ ਕੈਂਟ ਤੇ ਉਹਨਾਂ ਦੀ ਟੀਮ।
ਸਰ, ਗ੍ਰਿਫਤਾਰੀਆਂ ਕਿੰਨੀਆਂ ਹੋਈਆਂ ਨੇ ਔਰ ਔਰ ਜਿਹੜਾ ਇਹਦੇ ਨਾਲ ਮੋਟਰਸਾਈਕਲ ਸਾਥੀ?